ਬਟਾਲਾ ਸ਼ਹਿਰ ਦੇ ਪੁਰਾਣੇ ਇਲਾਕੇ ਸ਼ਿਵ ਮੰਦਿਰ ਮੁਹੱਲਾ ਵਿੱਚ ਇੱਕ ਵੱਖਰੀ ਤਰ੍ਹਾਂ ਦਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਕਿ ਇੱਕ ਇਤਿਹਾਸਕ ਸ਼ਿਵ ਮੰਦਿਰ ਅਤੇ ਨਾਲ ਲੱਗਦੇ ਘਰਾਂ ਦੇ ਥੱਲਿਓਂ ਜ਼ਮੀਨ ਕਰੀਬ 15 ਫੁੱਟ ਧੱਸ ਗਈ। ਗੱਲ ਕੀਤੀ ਜਾਵੇ ਤਾਂ ਜੇਕਰ ਕੁਦਰਤ ਨੇ ਥੋੜ੍ਹੀ ਜਿਹੀ ਹੋਰ ਕਰੋਪੀ ਦਿਖਾਈ ਤਾਂ ਮੰਦਿਰ ਦਾ ਤਾਂ ਨੁਕਸਾਨ ਹੋਵੇਗਾ ਤੇ ਨਾਲ ਹੀ ਕਈ ਘਰ ਇਸ ਦੀ ਲਪੇਟ ਵਿੱਚ ਆ ਜਾਣਗੇ ਅਤੇ ਵੱਡਾ ਜਾਨੀ ਨੁਕਸਾਨ ਵੀ ਹੋਵੇਗਾ। ਜੇ ਇੱਥੋਂ ਦੇ ਆਮ ਵਸਨੀਕਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਸੀ ਕਿ ਜ਼ਮੀਨ ਜੋ ਹੈ ਉਹ ਧੱਸ ਗਈ ਹੈ ਤੇ ਜ਼ਮੀਨ ਫਟ ਵੀ ਗਈ ਹੈ ਅਤੇ ਕਰੀਬ 15 ਫੁੱਟ ਥੱਲੇ ਚਲੀ ਗਈ। ਪ੍ਰਸ਼ਾਸਨ ਨੂੰ ਫੋਨ ਵੀ ਕਰ ਰਹੇ ਹਾਂ, ਪਰ ਪ੍ਰਸ਼ਾਸਨ ਦੇ ਅਧਿਕਾਰੀ 3 ਘੰਟੇ ਲੇਟ ਆਏ। ਉੱਥੇ ਹੀ ਨਗਰ ਨਿਗਮ ਦੇ ਐਸਡੀਓ ਰੋਹਿਤ ਉੱਪਲ ਨੇ ਕਿਹਾ ਹੈ ਕਿ ਜ਼ਮੀਨ ਕਾਫੀ ਧੱਸ ਗਈ ਹੈ ਤੇ ਆਸ-ਪਾਸ ਦੇ ਘਰ ਅਤੇ ਮੰਦਿਰ ਖਾਲੀ ਕਰਨ ਦੇ ਆਦੇਸ਼ ਦਿੱਤੇ ਹਨ ਤਾਂ ਕਿ ਕੋਈ ਵੱਡਾ ਨੁਕਸਾਨ ਨਾ ਹੋ ਸਕੇ ਅਤੇ ਇਸ ਜਗ੍ਹਾ ਨੂੰ ਦੇਖਿਆ ਜਾਵੇਗਾ ਕਿ ਕਿਸ ਕਾਰਨ ਇਹ ਧੱਸੀ ਹੈ।
ਆਹ ਸਾਰੀ ਜੋ ਹੈ, ਸਾਰੀ ਧੱਸ ਗਈ ਹੈ। ਆਹ ਵੇਖ ਨਾ ਇੱਧਰ ਆ ਸਾਰਾ। ਹੈਲੋ।
ਨਾ ਕੋਈ ਡੀਸੀ ਆਫਿਸ ਫੋਨ ਚੁੱਕਣ ਡਿਆ, ਨਾ ਐਸਡੀਓ।
ਹਾਂਜੀ, ਹਾਂਜੀ, ਮੈਂ ਨਾ ਘਰ ਹੀ ਆ, ਗੁੜੀਆ ਦੀ ਉਹ ਮੰਦਰ ਨਹੀਂ ਹਲੇ।
ਬੰਟੀ, ਉਹਦਾ ਨੰਬਰ ਹੈਗਾ ਡੀਸੀ ਦਾ?
ਮੈਂ ਹੁਣੇ ਮੰਗਾ ਦਿੰਦਾ।
ਦੇ ਆ।
ਆ ਰਿਹਾ, ਸਿਰਫ ਅੱਜ ਜਵਾਨੀ ਖੜੇ ਆ। ਹੁਣ ਮੇਰਾ ਖਿਆਲ 4:30, 4:15 ਹੋ ਗਏ ਨਾ, ਅਜੇ ਕੋਈ ਕਾਰਵਾਈ ਸ਼ੁਰੂ ਨਹੀਂ ਹੋਈ। ਔਰ ਇੱਕ ਕਾਰਨ ਮੈਂ ਦੱਸਣਾ, ਇੱਕ ਕਾਰਨ ਦੱਸਣ ਲੱਗਾ, ਇਹ ਸੀਵਰੇਜ ਤੇ ਅਕਸਰ ਬੰਦ ਰਹਿੰਦਾ, ਇਹ ਮਹੱਲੇ ਵਾਲੇ ਵੀ ਗਵਾਹ ਨੇ, 10-10, 15 ਦਿਨ ਸੀਵਰੇਜ ਓਵਰਫਲੋ ਹੁੰਦਾ ਰਹਿੰਦਾ, ਕੋਈ ਸ਼ਿਕਾਇਤਾਂ
ਉਹਨੇ ਆਪਣੀ ਜਗ੍ਹਾ ਲਈ
ਇਹਨਾਂ ਦੇ ਆਉਣ ਤੋਂ ਬਾਅਦ ਵੀ ਇਹ ਵਿਤਕਰਾ ਵਾ, ਕਿਹਦਾ ਕੰਮ ਕਰਨਾ, ਕਿਹਦਾ ਨਹੀਂ ਕਰਨਾ। ਉਹ ਤੋਂ 15-15 ਦਿਨ ਸੀਵਰੇਜ ਲਗਾਤਾਰ ਬਾਰ ਬਾਰ ਰਹੇਗਾ। ਉਹ ਪਾਣੀ ਕਿਹਦੇ ਤੇ ਜਾਣਾ ਨਾ, ਉਹ ਪਾਣੀ ਨੇ ਹੀ ਰਸਤਾ ਲੱਭ ਕੇ ਇਹ ਜਗ੍ਹਾ ਚੁਣੀ ਹੈ। ਇਸ ਕਰਕੇ
ਇਹ ਸਾਫ਼ ਨਜ਼ਰ ਆਉਂਦਾ ਹੈ, ਕਿਉਂਕਿ ਤੁਸੀਂ ਖੜੇ ਹੋ, ਹੁਣ ਉਹ ਵੀ ਨਾਲੀਆਂ ਦੀ ਹਾਲਤ ਦੇਖ ਲਓ, ਸੀਵਰੇਜ ਦਾ ਨਾਲੀਆਂ
ਆਪਣੇ ਆਪ ਹੀ ਸਭ ਕੁਝ ਇਹੋ ਹੀ ਨਾਲ
ਨੀਆਂ ਲੱਦ ਗਈਆਂ ਮਕਾਨਾਂ ਦੀਆਂ।
ਇਲਾਕੇ ਦਾ
ਗਲੀ ਧੱਸ ਗਈ ਹੈ।
ਔਰ
ਹੋ ਗਿਆ 3-4 ਘੰਟੇ।
ਜਦ ਕਿ ਮਿਊਨਿਸਪਲ ਕਾਰਪੋਰੇਸ਼ਨ ਜਿਹੜੀ ਹੁੰਦੀ ਹੈ ਨਾ, ਉਹਦੇ ਅੰਦਰ ਹਰ ਕੌਂਸਲਰ ਦਾ ਫੰਡ ਹੁੰਦਾ।
ਘਟਨਾ ਵਾਪਰੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਦੇਖੋ, ਸਾਨੂੰ ਜਿੱਦਾਂ ਪਤਾ ਲੱਗਾ, ਆਪਣੇ ਗੌਰਵ ਜੀ ਨਾਲ ਮੇਰੀ ਗੱਲ, ਗੌਰਵ ਤੁਸੀਂ ਗੌਰਵ ਜੀ, ਤੁਸੀਂ, ਤੁਹਾਡਾ ਨਾਮ ਜੀ? ਗੌਰਵ ਜੀ ਨਾਲ ਗੱਲ ਹੋਈ ਹੈ ਜੀ। ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ, ਹੁਣੇ ਅਰਜੈਂਟ ਕੰਮ ਹੈ, ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਖੋਲ ਪਿਆ ਔਰ ਵਿਦਇਨ 10 ਮਿੰਟਸ ਮੈਂ ਇੱਥੇ 10 ਮਿੰਟ ਕੋਲ ਉਹਨਾਂ ਨਾਲ ਗੱਲ ਨੂੰ 10 ਮਿੰਟ ਪਹੁੰਚ ਗਿਆ।
ਕਿੱਡਾ ਲੰਬਾ ਤੇ ਕਿੱਡਾ ਚੌੜਾ ਹੈ?
ਸਰ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ। ਇਹ ਤੇ ਹੁਣ ਜਦੋਂ ਟੀਮ ਸਾਰੀ ਆਉਣਗੀਆਂ, ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ। ਇਹ ਇਕੱਲੇ ਕਾਰਪੋਰੇਸ਼ਨ ਦੇ ਲੈਵਲ ਦੀ ਗੱਲ
ਕੀ ਮੰਨਦੇ ਹੋ?
ਸਰ, ਕਾਰਨ ਵੀ ਨਹੀਂ ਹਲੇ ਦੱਸਿਆ ਜਾ ਸਕਦਾ, ਕਿਉਂਕਿ ਜਿੰਨਾ ਚਿਰ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੁਛ, ਓਨਾ ਚਿਰ ਕਾਰਨ ਨਹੀਂ ਪਤਾ ਲੱਗ ਸਕਦਾ।
ਨੁਕਸਾਨ ਕਿੰਨਾ ਕੁ ਹੋ ਸਕਦਾ ਹੈ?
ਨੁਕਸਾਨ ਬਹੁਤ ਹੋ ਸਕਦਾ ਹੈ ਜੀ। ਨੁਕਸਾਨ ਲੱਭ ਰਿਹਾ ਜੀ। ਅਗਰ ਇਹ ਬਿਲਡਿੰਗ ਥੱਲੇ ਡਿੱਗ ਜਾਏ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਜੀ।
ਹੁਣ ਤੁਹਾਡੇ ਵੱਲੋਂ
ਸਰ, ਮੌਕੇ ਤੇ ਟੀਮਸ ਬੁਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ। ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ, ਕੀ ਬਣਿਆ ਇੱਥੇ, ਉਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਜਾਏਗੀ ਜੀ। ਇਨ ਬਿਟਵੀਨ ਆਪਾਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ, ਪਲੀਜ਼ ਲਾਗੇ ਦਾਗੇ ਵਾਲੇ, ਸ਼ਿਵ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ। ਸ਼ਿਫਟ ਹੋ ਕੇ 2, 3, 4 ਦਿਨ ਲਈ ਪਰ ਉਸ ਚੱਲ ਜਾਓ, ਜਦ ਤੱਕ ਇਹਦਾ ਮਸਲਾ ਨਹੀਂ ਹੱਲ ਹੁੰਦਾ। ਜਿੰਨਾ ਸਾਡੇ ਧਿਆਨ 'ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ।
ਵਾਰਡ ਨੰਬਰ 27 ਚ ਅਸੀਂ ਖੜੇ ਹਾਂ ਸ਼ਿਵ ਸ਼ੰਕਰ ਮੁਹੱਲਾ 'ਚ। ਇੱਥੇ ਭੋਲੇ ਸ਼ੰਕਰ ਦਾ ਮੰਦਿਰ ਹੈ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਆਲੇ ਦੁਆਲੇ ਦੀ 15-15 ਫੁੱਟ ਜ਼ਮੀਨ ਉਹਦੇ ਆਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ, ਉਹਦੀਆਂ ਨੀਹਾਂ ਸਮੇਤ 15-15 ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ। ਔਰ ਪਹਿਲੀ ਗੱਲ ਇਹ ਹੈ ਕਿ 3.5 ਘੰਟੇ ਲਗਾਤਾਰ ਐਸਡੀਐਮ ਸਾਹਿਬ ਨੂੰ ਫੋਨ ਕੀਤੇ। ਐਸਡੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20-25 ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ, ਉਹਨਾਂ ਨੇ ਕਿਸੇ ਦਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਫਿਰ ਮੈਂ ਐਸਡੀਓ ਸਾਹਿਬ ਨੂੰ ਫੋਨ ਕੀਤਾ, ਉੱਪਲ ਜੀ ਨੂੰ, ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤੇ ਫੋਨ ਐਸਡੀਐਮ ਸਾਹਿਬ ਨਹੀਂ ਸੁਣਦੇ ਪਏ, ਤੁਸੀਂ ਕਰ ਲਓ, ਮੇਰੇ ਕੋਲ ਰਿਕਾਰਡਿੰਗ ਹੈ। ਇਹ 3.5 ਘੰਟੇ ਬਾਅਦ ਐਸਡੀਓ ਉੱਪਲ ਆਇਆ ਔਰ ਆ ਕੇ ਉਹਨਾਂ ਨੇ ਕਿਹਾ, ਮੈਂ ਜਿਹੜੀ ਗੱਲ ਕਰਨ ਵਾਲੀ ਹੈ ਕਿ ਐਸਡੀਓ ਨੇ, ਮੇਰੇ ਕੋਲ ਰਿਕਾਰਡ ਹੈ, ਉਹਨਾਂ ਨੇ ਕਿਹਾ ਐਸਡੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ। ਇੱਕ ਐਮਰਜੈਂਸੀ ਘਟਨਾ ਹੈ। ਉੱਪਲ ਸਾਹਿਬ ਦਾ, ਐਸਡੀਓ ਸਾਹਿਬ ਦਾ ਹੀ ਫੋਨ ਐਸਡੀਐਮ ਸਾਹਿਬ ਨਹੀਂ ਸੁਣ ਰਹੇ। ਚਲੋ, ਇਹ 3.5 ਘੰਟੇ ਬਾਅਦ ਆਏ ਨੇ, ਇਹ ਹੁਣ ਦੇਖਣਗੇ ਕੀ ਕਰਨਾ, ਲੇਕਿਨ ਇਹਦਾ ਕਾਰਨ ਜੋ ਨਜ਼ਰ ਆਂਦਾ, ਸੀਵਰੇਜ ਇਸ ਏਰੀਆ 'ਚ ਬਾਰ-ਬਾਰ ਬੰਦ ਰਹਿੰਦਾ ਔਰ ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ 10-15 ਦਿਨ ਬੰਦ ਨੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ, ਇੱਕ ਦੋ ਦਿਨ, 4 ਦਿਨ ਚੱਲਦਾ, ਫਿਰ ਉੱਥੇ ਦੇ ਉੱਥੇ। ਜੋ ਸੀਵਰੇਜ ਬਲਾਕ ਰਹਿੰਦਾ, ਉਹਦੇ ਪਾਣੀ ਨੇ ਕੋਈ ਨਾ ਕੋਈ ਰਸਤਾ ਲੱਭਣਾ। ਇਹ ਜੋ ਸਾਰੀ ਘਟਨਾ ਨਜ਼ਰ ਆਂਦੀ ਪਈ ਹੈ, ਉਹੀ ਸੀਵਰੇਜ ਦੇ ਬਲਾਕ ਦੀ ਹੈ, ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ, ਅੱਜ ਅਚਨਚੇਤ ਬਹਿ ਗਿਆ। ਬਹਿ ਗਿਆ, ਕਿਸੇ ਨੂੰ ਪਤਾ ਨਹੀਂ ਸੀ, ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦਿਆਂ ਆਂਦਿਆਂ ਜਾਂਦਿਆਂ ਕੁਛ ਲੋਕ ਦੱਬ ਕੇ ਮਰ ਸਕਦੇ ਸੀ। ਇਹ ਮਕਾਨ ਹੈ, ਚਲੋ ਅੱਧਾ ਹਿੱਸਾ ਦਾ ਬਹਿ ਗਿਆ, ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ ਹੈ। ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੈ। ਹੁਣ ਜਿਸ ਜ਼ਮੀਨ ਤੇ ਅਸੀਂ ਖੜੇ ਆ, ਕੀ ਪਤਾ ਇਹ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀ ਹੈ, ਕਿਉਂਕਿ ਆਲਾ ਦੁਆਲਾ ਬਹੁਤ ਖੋਖਲਾ ਹੈ, ਜੋ ਟਾਈਲਾਂ ਨਜ਼ਰ ਆਉਂਦੀਆਂ ਪਈਆਂ, ਇਹਦੇ ਥੱਲੇ ਵੀ ਖਾਲੀ ਹੋ ਚੁੱਕਾ ਹੈ।